Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪੱਠਾ ਆਇਆ ਹਿਸਾਬ ਨਾਲ।
ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਤੇ ਜਿਹੜਾ ਅੱਜ ਦਾ ਵਲੌਗ ਆਪਾਂ ਕਰਦੇ ਹੈਗੇ ਸ਼ੁਰੂ। ਤੇ ਅੱਜ ਮੰਮੀ ਦੱਸਦੀ ਵੀ ਪੱਠੇ ਨਹੀਂ ਖਾਂਦੇ ਮੱਝ। ਕੀ ਹੋ ਗਿਆ ਮੱਝ ਪੱਠੇ ਕਾਹਨੂੰ ਖਾਂਦੀ ਪਈ? ਕੀ ਹੋ ਗਿਆ
ਪੱਠੇ ਬੇਜ ਹੋ ਜਾਂਦੇ ਆ ਨਾ।
ਹੈ?
ਪੱਠੇ ਹੁਣ ਆ ਮੌਸਮ ਦਾ ਕਮਲਾ ਕੇ ਪੱਠੇ ਬੇਜ ਬਣ ਜਾਂਦੇ ਆ, ਪੀ ਪੀਲੇ ਹੋ ਜਾਂਦੇ ਪੱਠੇ।
ਅੱਛਾ, ਪੱਠੇ ਬੇ ਹੋ ਜਾਂਦੇ ਆ ਤੇ ਪੱਠੇ ਆਪਾਂ ਨਾ ਸੱਜਰੇ ਲੈ ਕੇ ਆਉਣੇ ਨਾਲੇ।
ਆਹ ਹੁਣ ਤਾਂ ਹੀ ਆਖਿਆ ਸੱਜਰੇ ਰੋਜ਼ ਲਿਆਇਆ ਕਰੋ।
ਅੱਛਾ, ਤੇ ਡੈਡੀ ਕਹਿਣ ਗਏ ਅੰਦਰੇ ਨੂੰ?
ਕਹਿਣ ਗਏ।
ਅੱਛਾ, ਤੇ ਮੱਝਾਂ ਖਾਂਦੀਆਂ ਨਹੀਂ ਕਹਿਣ ਦਾ ਮਤਲਬ ਹੈ।
ਆਹੋ, ਉਹਨਾਂ ਖਾਧੇ ਨੀ ਜਾਂਦੇ।
ਅੱਛਾ ਗਾਇਜ਼, ਮੰਮੀ ਦੱਸ ਰਹੀ ਹੈ।
ਉਹਨਾਂ ਨੂੰ ਚੁਕਾ ਦੇ, ਆਪਾਂ ਉਹਨਾਂ ਨੂੰ ਫੋਨ ਕਰਕੇ ਚੁਕਾ ਦਿੰਦੇ ਗੋਹੇ ਵਾਲਿਆਂ ਨੂੰ।
ਉਹ ਕਿੱਥੇ ਕਰ ਰਿਆਦ ਲੈ ਜਾਣਗੇ ਪਾਉਣ ਲਈ?
ਉਹਨਾਂ ਬਈਆਂ ਨੂੰ ਪਾ ਲੈਣਗੇ ਆਪਦੀਆਂ ਪਸ਼ੂਆਂ ਨੂੰ।
ਠੀਕ ਹੈ ਗਾਇਜ਼, ਜਿਸ ਤਰ੍ਹਾਂ ਮੰਮੀ ਦੱਸ ਰਹੀ ਹੈ ਕਿ ਜਿਹੜੀਆਂ ਮੱਝਾਂ ਹੈਗੀਆਂ ਆਪਣੇ ਬੇ ਪੱਠੇ ਨਹੀਂ ਖਾਂਦੇ, ਜਿਸ ਤਰ੍ਹਾਂ ਆਪਾਂ ਬੇਹੀ ਰੋਟੀ ਨਹੀਂ ਖਾਂਦੇ, ਉਸ ਤਰ੍ਹਾਂ ਮੱਝਾਂ ਵੀ ਆਪਣੀਆਂ ਬੇ ਪੱਠੇ ਨਹੀਂ ਖਾਂਦੀਆਂ। ਇਸ ਲਈ ਪੱਠੇ ਬੇ ਮਤਲਬ ਵੈਸੇ ਨਹੀਂ ਹੁੰਦੇ, ਕਈ ਵਾਰ ਵੱਧ ਜਾਂਦੇ ਆ ਨਾ, ਜਦੋਂ ਮਤਲਬ ਕਿ ਵੱਧ ਜਾਂਦੇ ਫਿਰ ਉਹ ਕਈ ਵਾਰੀ ਅਗਲੇ ਦਿਨ ਪਾ ਦੇ, ਕਈ ਵਾਰ ਖਾਂਦੀਆਂ ਮੱਝਾਂ, ਕਈ ਵਾਰ ਨਹੀਂ ਖਾਂਦੀਆਂ। ਇਸ ਲਈ ਅੱਜ ਆਪਾਂ ਡਿਸਾਈਡ ਕੀਤਾ ਕਿ ਸੱਜਰੇ ਪੱਠੇ ਵੱਢਿਆ ਕਰ ਕਰਾਉਣੇ ਆ ਬੰਦੇ ਤੋਂ ਤੇ ਸੱਜਰੇ ਨਿੱਤ ਲਿਆ ਕੇ ਪਾਇਆ ਕਰਨੇ ਆਪਾਂ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਆਹ ਆਪਣੀ ਟਰਾਲੀ ਖੜੀ, ਆਪਾਂ ਇੱਥੇ ਪੱਠੇ ਲਿਆਉਂਦੇ ਆ ਤੇ ਆਹ ਆਪਣੀ ਖੜੀ ਹੈਗੀ ਜੀਪ। ਜਿਹੜਾ ਅੱਜ ਦਾ ਵਲੌਗ ਆ ਬਹੁਤ ਹੀ ਘੈਂਟ ਹੋਣ ਵਾਲਾ ਦੋਸਤੋ। ਅੱਜ ਆਪਾਂ ਕੀ ਕਰਨਾ, ਅੱਜ ਆਪਾਂ ਆਪਣੀਆਂ ਗੱਡੀਆਂ ਧੋਣੀਆਂ, ਅੱਜ ਗੱਡੀਆਂ ਸਾਫ਼ ਕਰਨੀਆਂ, ਕਿਉਂਕਿ ਇਹਨਾਂ ਦਾ ਬਹੁਤ ਬੁਰਾ ਹਾਲ ਆ। ਤੁਹਾਨੂੰ ਮੈਂ ਅਗਲੇ ਕੈਮਰੇ ਨਾਲ ਦਿਖਾਉਣਾ ਤੇ ਦੇਖਦੇ ਰਹੋ। ਜਿਸ ਤਰ੍ਹਾਂ ਦੇਖ ਸਕਦੇ ਹੋ ਆਪਣੀ ਸਨੀ ਦਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ। ਦੇਖੋ ਮਿੱਟੀ ਮਿੱਟੀ ਲੱਗ ਚੁੱਕੀ ਹੈ ਇਹਨਾਂ ਤੇ, ਤੇ ਜਿਹੜਾ ਪਾਸੇ ਆ ਦਾਗ ਦੂਗ ਬਹੁਤ ਲੱਗੇ ਇਹਨਾਂ ਤੇ। ਅੱਜ ਆਪਾਂ ਇਹਨਾਂ ਦੀ ਵਾਸ਼ਿੰਗ ਵੂਸ਼ਿੰਗ ਨਹਾਈ ਧੋਈ ਕਰਨੀ ਇਹਨਾਂ ਦੀ ਅੱਜ। ਇਹਨਾਂ ਵਿਚਾਰੀਆਂ ਦੀ ਵਾਰੀ ਆ ਜਾਂਦੀ, ਪਰ ਫੇਰ ਲਿਬੜ ਲੁਬੜ ਜਾਂਦੀਆਂ ਕਈ ਵਾਰੀ। ਚਲੋ ਅੱਜ ਆਪਾਂ ਇਹਨੂੰ ਧੋਵਾਂਗੇ, ਅੱਜ ਨਾਲ ਕਰਦੇ ਹਾਂ ਆਪਾਂ ਵੰਸ਼ ਦੇ ਯਾਰ ਬੇਲੀ ਇਕੱਠੇ ਸਾਰੇ ਰਲ ਮਿਲ ਕੇ ਆਪਾਂ ਇਹਨਾਂ ਦੀ ਨਹਾਈ ਧੋਈ ਕਰਾਂਗੇ ਦੋਸਤੋ। ਤੇ ਅੱਜ ਦਾ ਵਲੌਗ ਆਪਣੇ ਇਹੀ ਚੀਜ਼ਾਂ ਨੂੰ, ਜਿਹੜੇ ਆਪਣੀ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਸੰਭਾਲ ਕੇ ਰੱਖੀਏ ਤਾਂ ਚੀਜ਼ਾਂ ਦੀ ਵੀ ਕਹਿੰਦੇ ਆ ਉਮਰ ਵੱਧ ਜਾਂਦੀ ਆ, ਉਹਨਾਂ ਹੀ ਲੰਮੀਆਂ ਚੀਜ਼ਾਂ ਚੱਲਦੀਆਂ ਜਿੰਨਾ ਚਿਰ ਆਪਾਂ ਸੰਭਾਲ ਕੇ ਰੱਖਦੇ ਚਿਰ ਨਹੀਂ। ਇੱਧਰ ਦੇਖੋ ਜੀਪ ਦਾ ਵੀ ਬਹੁਤ ਬੁਰਾ ਹਾਲ ਆਪਣੀ ਦਾ। ਇਹਦਾ ਬੁਰਾ ਹਾਲ ਤਾਂ ਵਿਚਾਰੀ ਦਾ ਤਾਂ ਹੀ ਆ ਕਿਉਂਕਿ ਆਪਾਂ ਇੱਥੇ ਪੱਠੇ ਲਿਆਉਂਦੇ, ਤੁਹਾਨੂੰ ਪਤਾ ਹੀ ਆ। ਪੱਠੇ ਲਿਆਉਣੇ ਕਰਕੇ ਕਈ ਵਾਰ ਟਰਾਲੀ ਨਹੀਂ ਪਾਈ, ਕਈ ਵਾਰ ਮਗਰ ਇੱਥੇ ਰੱਖ ਲਈਦੇ ਆ, ਤੇ ਤਾਂ ਕਰਕੇ ਜੀਪ ਦਾ ਵੀ ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਬਸ ਜਿਸ ਤਰ੍ਹਾਂ ਤੁਹਾਨੂੰ ਮਗਰਲੇ ਵਲੌਗ ਦੱਸਿਆ ਵਾ ਜੀਪ ਬਣਾਉਣੀ ਆ, ਇਹਦਾ ਵਿਚਾਰਾ ਟਾਈਮ ਬਸ ਆ ਚੱਲਿਆ। ਇਹਦੇ ਵੀ ਆਪਾਂ ਰੰਗ ਰੁੰਗ ਕਰਾ ਕੇ ਐਨ ਘੈਂਟ ਬਣਾ ਦੇਣੀ ਆ ਇਹ। ਫਿਰ ਇਹ 'ਤੇ ਆਪਾਂ ਗੇੜੀ ਗੂੜੀ ਲਾਇਆ ਕਰਾਂਗੇ। ਗੇੜੀ ਆਪਾਂ ਖੇਤ ਖੂਤ ਦੀ ਲਾਉਣ ਦੇ ਸ਼ੌਕੀਨ ਆ, ਸ਼ਹਿਰ ਸ਼ੋਰ ਨਹੀਂ ਆਪਾਂ ਗੇੜੀ ਲਾਉਂਦੇ ਗੇ, ਉਹੋ ਜਿਹੀ ਗੇੜੀ ਨਹੀਂ ਲਾਉਂਦੇ, ਗਲਤ ਨਾ ਸਮਝਿਓ। ਤੇ ਆਪਾਂ ਇਹਨੂੰ ਅੱਜ ਧੋ ਕੇ ਅੱਜ ਨਿਖਾਰਦੇ ਹਾਂ, ਇਹਨੂੰ ਵੀ ਅੱਜ ਲਾਉਂਦੇ ਹਾਂ ਸੁਰਖੀ ਬਿੰਦੀ ਇਹਦੇ ਵੀ। ਆਹ ਦੇਖੋ ਸੰਨੀ ਦਾ ਵਿਚਾਰੇ ਦਾ ਬਾਹਲਾ ਹੀ ਬੁਰਾ ਹਾਲ ਆ। ਦੇਖੋ ਆਹ ਦੇਖੋ ਜੀ, ਇਹ ਵਿਚਾਰੀ ਵੀ ਧੋਣੀ ਆ ਅੱਜ। ਇਹਨੂੰ ਧੋ ਕੇ ਆਪਾਂ ਕੱਢ ਦੇਣੀ ਚਿੱਟੀ ਚਿੱਟੀ, ਤੇ ਫੇਰ ਆਪਾਂ ਇੱਥੇ ਕੱਢਾਂਗੇ ਗੇੜਾ। ਆਪਾਂ ਗੇੜਾ ਕੱਢਾਂਗੇ ਅੱਜ। ਜਿਹੜੀ ਸੱਚ ਤੁਹਾਨੂੰ ਦੱਸਣਾ ਭੁੱਲ ਗਿਆ, ਜਿਹੜੀ ਬੈਟ ਦੀ ਗੱਲ ਰਬੜ ਚੜਾ ਕੇ ਲਿਆਂਦੀ ਸੀ ਉਹ ਪਾਟ ਗਈ ਰਬੜ। ਪਹਿਲੇ ਪਾਟੀ ਸੀ ਦੁਕਾਨਦਾਰ ਵੱਲੋਂ ਹੀ, ਦੁਕਾਨਦਾਰ ਨੇ ਪਾਟੀ ਚੜਾਈ ਆ ਉਹ। ਤੇ ਆਪਾਂ ਵੈਸੇ ਤਾਂ ਚਲੋ ਆਪਾਂ ਨੂੰ ਜਾਣਦੇ, ਤੁਸੀਂ ਕਹੋਗੇ ਸਾਰੇ ਤੈਨੂੰ ਜਾਣਦੇ, ਕਦੇ ਮੋਬਾਈਲਾਂ ਵਾਲੇ ਜਾਣਦੇ, ਕਦੇ ਦੁਕਾਨਾਂ ਵਾਲੇ ਜਾਣਦੇ, ਜਾਣਦੇ ਹੁੰਦੇ ਆਪਦੇ ਸ਼ਹਿਰ ਦਾ ਇਹੀ ਫਾਇਦਾ ਹੁੰਦਾ, ਆਪਾਂ ਨੂੰ ਸਾਰੇ ਜਾਣਦੇ ਹੁੰਦੇ ਆ। ਤੇ ਦੋਸਤੀ ਆ ਉਹ ਵੀ ਆਪਣਾ ਮੇਰੇ ਨਾਲ ਕ੍ਰਿਕਟ ਖੇਡਦਾ ਰਿਹਾ ਸ਼ਾਲੂ। ਸ਼ਾਲੂ ਦੁਕਾਨ ਤੇ ਜਾਵਾਂਗੇ, ਉਹਨੂੰ ਕਹਾਂਗੇ ਭਾਈ ਤੇਰੀ ਜਿਹੜੀ ਬੈਟ ਦੀ ਰਬੜ ਕੱਲ੍ਹ ਚੜਾ ਕੇ ਲੈ ਗਏ ਆ ਆਪਾਂ, ਉਹ ਪਾਟੀ ਆ ਤੇ ਉਹਨੂੰ ਆਪਾਂ ਕਰਨਾ ਹੈਗਾ ਐਕਸਚੇਂਜ। ਜੇ ਚੇਂਜ ਕਰ ਲਿਆ ਠੀਕ ਆ, ਨਹੀਂ ਫਿਰ ਨਵੀਂ ਚੜਾ ਲਾਂਗੇ ਆਪਾਂ, ਐਡੀ ਵੀ ਗੱਲ ਨਹੀਂ ਹੈਗੀ।
ਤੇ ਆਪਣਾ ਅੱਜ ਦਾ Vlog ਆ ਇਹ ਘੈਂਟ ਹੋਣ ਵਾਲਾ ਦੋਸਤੋ। ਆਪਾਂ ਅੱਜ ਪਹਿਲਾਂ ਆਪਣੇ ਸੰਦ ਪੜੇ ਧੋਵਾਂਗੇ, ਫਿਰ ਉਸ ਤੋਂ ਬਾਅਦ ਜਾਵਾਂਗੇ ਸ਼ਹਿਰ ਨੂੰ, ਫੇਰ ਜੇ ਇੱਕ ਦੋ ਕੰਮ ਹੋਰ ਹੋਏ ਤਾਂ ਉਹ ਵੀ ਕਰਾਂਗੇ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾ ਇੱਥੇ, ਜਿਸ ਤਰ੍ਹਾਂ ਆਹ ਆਪਣਾ ਥਾਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਇੱਥੇ ਮੂਲੀਆਂ ਮਾਲੀਆਂ ਲਾਈਆਂ ਸੀਗੀਆਂ, ਆਪਾਂ ਲਾਈ ਸੀ ਇੱਥੇ ਪਾਲਕ ਮੇਥੀ। ਹੁਣ ਕਿਉਂਕਿ ਗਰਮੀਆਂ ਆ ਗਈਆਂ, ਪਾਲਕ ਮੇਥੀ ਰੁੱਤ ਜਿਹੜੀ ਚਲੀ ਗਈ ਆ, ਉਹ ਇੱਥੋਂ ਆਪਾਂ ਸਾਫ਼ ਕਰਤਾ ਸਾਰਾ। ਆ ਦੇਖੋ, ਪਹਿਲਾਂ ਇੱਥੇ ਪਾਲਕ ਮੇਥੀ ਸੀ ਆਪਣੇ ਥਾਂ ਤੇ, ਇੱਥੇ ਹੁਣ ਆਪਾਂ ਲਾ ਦੇਣਾ ਪੂਤਨਾ, ਜਿਹਨੂੰ ਪੁਦੀਨਾ ਵੀ ਕਹਿ ਦਿੰਦੇ ਸ਼ਹਿਰਾਂ ਵਾਲੇ। ਆਪਾਂ ਲਾਉਣਾ ਹੈਗਾ ਪੂਤਨਾ। ਪੂਤਨਾ ਲਾ ਕੇ ਇੱਥੇ ਤੇ ਖਾਇਆ ਕਰਾਂਗੇ ਗਰਮੀ 'ਚ ਚਟਨੀ ਦੋਸਤੋ। ਤੇ ਥਾਂ ਵਾਧੂ ਆਪਣੇ ਕੋਲੇ, ਤੇ ਥਾਂ ਪਹਿਲਾਂ ਆਪਾਂ ਲਵਾ ਕੇ ਲਾਉਣਾ ਪੈਂਚਰ, ਡੈਡੀ ਕਹਿੰਦੇ ਪੈਂਚਰ ਲਵਾ ਕੇ ਲਾਓ, ਇਹਨੂੰ ਲੱਦਾਂਗੇ ਆਪਾਂ ਟਰਾਲੀ ਤੇ, ਕਿਉਂਕਿ ਇਹ 'ਚ ਹਵਾ ਭਰ ਕੇ ਵੇਖੀ ਪੰਪ ਨਾਲ ਹਵਾ ਨਹੀਂ ਖੜਦੀ ਇਹ 'ਚ। ਤੇ ਜਿਹੜਾ ਪੈਂਚਰ ਵੀ ਆਪਣੇ ਸ਼ਹਿਰ ਲਾਉਣਾ ਪੈਣਾ, ਪਿੰਡ ਆਪਣੇ ਪੈਂਚਰ ਵਾਲੀ ਦੁਕਾਨ ਹੈ ਨਹੀਂ ਕੋਈ, ਚਾਹੀਦੀ ਇੱਕ ਹੈਗੀ ਹੈ, ਪਰ ਉਹ ਪੈਂਚਰ ਲਾਉਂਦਾ ਨਹੀਂ ਮਰਜ਼ੀ ਵਾਲਾ। ਕਦੇ ਕਹਿੰਦਾ ਮੇਰੀ ਹਵਾ ਮੁੱਕੀ ਆ, ਕਦੇ ਕਹਿੰਦਾ ਮੇਰੇ ਪੈਂਚਰ ਮੁੱਕੀ ਆ। ਉਹ ਟਰਾਲੀ ਖੜੀ ਆ, ਆਪਣੀ ਟਰਾਲੀ 'ਚ ਆਪਾਂ ਲੱਦ ਕੇ ਵੇਖਦੇ ਇਹਨੂੰ, ਲਿਆਉਂਦੇ ਆ ਦੋ ਤਿੰਨ ਬੰਦੇ ਲੱਭ ਕੇ, ਟਰਾਲੀ ਲੱਦ ਕੇ ਪਹਿਲਾਂ ਜਾਣੇ ਨੂੰ ਪੈਂਚਰ ਲਾਉਣੀ, ਫਿਰ ਆਪਾਂ ਅਗਲੀ ਕਾਰਵਾਈ ਕਰਾਂਗੇ ਜੀ।
ਗਾਇਜ਼, ਆ ਆਪਾਂ ਹੁਣ ਮੋਟਰ ਮੋਟਰਸਾਈਕਲ ਲੱਦਣ ਲੱਗੇ ਔਰ ਇਹ ਟਰਾਲੀ ਤੇ ਆ ਦਾਦੂ ਗਾਇਜ਼ ਜੀਪ ਲੈ ਕੇ ਆਉਣ ਲੱਗੇ ਨੇ। ਆ ਦਾਦੂ ਨੇ ਜੀਪ ਲੈ ਅਹ ਥੱਲੇ ਕਰ ਲਿੱਤੀ ਹੋਈ ਹੈ।
ਤੂੰ ਬਣਾ, ਮੈਂ ਬਣਾ। ਆ ਦੇਖੋ ਜੀ, ਆਪਾਂ ਟਰਾਲੀ ਲੱਦਣ ਲੱਗੇ ਮੋਟਰਸਾਈਕਲ, ਕਿਉਂਕਿ ਪੈਂਚਰ ਹੋ ਗਿਆ ਇਹ, ਇਹ 'ਚ ਹਵਾ ਨਹੀਂ ਖੜਦੀ, ਤਾਂ ਤੁਹਾਨੂੰ ਦੱਸਿਆ ਪਹਿਲਾਂ ਵੀ। ਤੇ ਆਪਾਂ ਆਵੇ ਟਰਾਲੀ ਪਾਉਣੇ ਜੀਪ ਦੇ ਮਗਰ। ਨਹੀਂ ਪਰ ਗੱਲ ਰੁੜੂਗੀ ਫਿਰ ਇਹ, ਮਰੇ ਲਾ ਕੇ ਵੇਖ ਲਈਏ। ਚਲੋ ਕਰੋ ਥੋੜੀ ਬੈਕ ਕਰੋ, ਬਸ ਪਾਸੇ ਵੰਸ਼। ਦੇਖੋ ਜੀ,
ਹਾਂ ਵੀ ਬਾਹਰ ਸਾਰੀ ਸਾਰੀ
ਆ ਫੜ ਬਣਾ।
ਇਧਰੋਂ ਚੱਕੋ।
ਗਾਇਜ਼, ਆ ਦੇਖ ਸਕਦੇ ਹੋ ਤੁਸੀਂ, ਮੈਂ ਪਾਪਾ ਤੋਂ ਫੜ ਲਿੱਤਾ ਹੋਇਆ ਫੋਨ। ਆ ਲੱਦ ਲਿਆ ਹੋਇਆ ਆਪਾਂ ਮੋਟਰਸਾਈਕਲ, ਚੱਕੋ ਜੀ। ਤੇ ਗਾਇਜ਼, ਆ ਆਪਾਂ ਇੱਥੇ ਰੱਖ ਦਿੱਤਾ ਹੋਇਆ ਮੋਟਰਸਾਈਕਲ। ਤੇ ਆ ਗਾਇਜ਼, ਆਪਾਂ ਇੱਥੇ ਸਟੈਂਡ ਵੀ ਲਾ ਦਿੱਤਾ ਹੋਇਆ ਹੈ। ਤੇ ਗਾਇਜ਼, ਹੁਣ ਮੈਂ
ਖੈਰ ਸੀ
ਬੱਚਾ ਢੱਕ ਪਊਗਾ।
ਨਹੀਂ ਨਹੀਂ ਫੜ ਲਾਂਗੇ ਇੱਕ ਨਾ, ਫੜ ਕੇ ਲੈ ਜਾਂਗੇ।
ਇੱਕ ਜਣਾ ਫੜ ਲਿਓ।
ਆਪਾਂ ਤੁਸੀਂ ਫੜਿਓ।
ਮੈਂ ਫੜ ਲੂੰ, ਕੋਈ ਚੱਕਰ ਨਹੀਂ। ਚਲ Vlog ਬਣ ਗਿਆ ਵਧੀਆ ਅੱਜ। Vlog ਦਾ ਕੋਈ ਸਿਸਟਮ ਨਹੀਂ ਆ ਰਿਹਾ, ਕੀ ਬਣਾਉਣਾ ਪਿਆ।
ਇਹਦੇ ਕੋਲੇ
ਆਪਣੇ ਰੋ- ਰੋੜਿਆਂ ਕੋਲੇ, ਰੋੜਿਆਂ ਕੋਲੇ, ਰੋੜੇ ਕੋਲੇ।
ਉਹ ਆਪੇ ਮਿੰਟ ਮਸ਼ੀਨ ਦੀ ਮਸ਼ੀਨ ਨਾਲ ਖੋਲ ਦੇਣਾ ਇੱਕ ਮਿੰਟ।
ਹਾਂ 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 ਹੋਰ ਚਾਹ ਬਹਿ ਜਾ, ਚਾਹ ਪੀਂਦੇ ਆ। Thank you. Okay ਜੀ, ਚਲੋ ਲੈ ਕੇ ਚੱਲਦੇ ਆਪਾਂ। ਲੈ ਚੱਲੇ ਵੀ ਆਪਾਂ ਲੱਦ ਕੇ, ਕਹਿੰਦੇ ਪੈਂਚਰ ਲਵਾਉਣ ਦੇ ਲਈ। Vanshdeep is driving a jeep.
ਗਾਇਸ ਆ ਹੁਣ ਲਾਉਣ ਲੱਗੇ ਨੇ ਪਾਪਾ ਮੋਟਰਸਾਈਕਲ ਨੂੰ ਥੱਲੇ, ਇਹ ਪਾਸੇ ਹੋ ਜਾਂਦੇ ਯਾਰ। ਆ ਦੇਖ ਸਕਦੇ ਹੋ ਗਾਇਸ ਤੁਸੀਂ, ਆ ਦੇ ਆ ਗਾਇਸ ਲਾ ਲਿਆ ਹੋਇਆ ਮੋਟਰਸਾਈਕਲ ਆਪਾਂ ਥੱਲੇ।
ਲਓ ਜੀ, ਕਰਤੀ ਆਪਾਂ ਧੋਆਈ ਸ਼ੁਰੂ। ਜਿਹਨੇ ਨਹਾਈ ਧੋਈ ਕਰਨੀ ਸਵਾਰ ਕੇ ਆਪਾਂ ਉਹਨਾਂ ਦੀ ਦੇਣੀਆਂ ਚਮਕਾ ਆਪਾਂ ਜਾਵਾਂ। ਬਹੁਤ ਰੋ ਵਿਚਾਰੀਆਂ ਵਾਰੀ ਨਹੀਂ ਇਹਨਾਂ ਦੀ ਆਈ ਸੀਗੀ। ਹਾਂ, ਇਹਦਾ ਬੜਾ ਹੀ ਬੁਰਾ ਹਾਲ ਹੋ ਗਿਆ ਆਹ ਦੇਖੋ, ਓ ਮਾਈ ਗॉड। ਚਲੋ ਆਪਾਂ ਨੂੰ ਮਾਰੇ ਸ਼ੈਂਪੂ ਸ਼ੈਂਪੂ ਕਰਕੇ ਰੈਡੀ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਬਣੇ ਰਹੋ ਮੇਰੇ ਨਾਲ, thank you. ਲਓ ਜੀ, ਬ੍ਰੇਕ ਹੋ ਗਈ ਆ। ਕਿਹੜੀ ਬ੍ਰੇਕ ਆ ਵੰਸ਼? ਲੰਚ ਬ੍ਰੇਕ ਵਿਦ ਆਲੂ ਵਾਲਾ ਪਰੌਂਠਾ। ਲਓ ਜੀ, ਆਪਾਂ ਵੀ ਨਿੱਕੀ ਬ੍ਰੇਕ ਲੈ ਲਈ ਸੀ। ਗੱਡੀਆਂ ਧੋਂਦੇ ਧੋਂਦੇ ਲੱਗੇ ਭੁੱਖ। ਇੱਕ ਆਲੂ ਵਾਲਾ ਪਰੌਂਠਾ ਦੇ ਨਾਲ ਪੀਂਦੇ ਆਪਾਂ ਕੌਫੀ। ਇਹ ਤੋਂ ਬਾਅਦ ਆਪਾਂ ਕੱਪੜਾ ਕੁਪੜਾ ਮਾਰ ਕੇ ਗੱਡੀਆਂ ਐਨ ਸਵਾਰ ਕੇ ਫੇਰ ਕਰਦੇ ਹਾਂ Vlog the and ਜੀ। ਚਲੋ ਮਿਲਦੇ ਹਾਂ ਕੌਫੀ ਪੀਣ ਤੇ ਪਰੌਂਠਾ ਖਾਣ ਤੋਂ ਬਾਅਦ 'ਚ।
ਲਓ ਜੀ, ਆਪਾਂ ਇਹਨਾਂ ਦੀ ਦਿੱਤੀ ਆ ਨਹਾਈ ਧੋਈ ਕਰਾ। ਵਿਚਾਰੀਆਂ ਬੜੀਆਂ ਗੰਦੀਆਂ ਸੀਗੀਆਂ, ਅੱਜ ਇਹਨਾਂ ਨੂੰ ਸਾਫ਼ ਕਰਤਾ ਸਵਾਰ ਕੇ। ਡੇਢ ਘੰਟਾ ਲੱਗ ਗਿਆ ਮੈਨੂੰ ਦੋਵਾਂ ਨੂੰ ਸਾਫ਼ ਕਰਦਿਆਂ, ਪਰ ਚਲੋ ਇੱਕ ਵਾਰੀ ਵਿਚਾਰੀਆਂ ਲਿਸ਼ਕ ਉੱਠੀਆਂ, ਚਲੋ ਇਹਨਾਂ ਦੀ ਵੀ ਲਾਈਫ ਬਣ ਗਈ ਅੱਜ, ਸੋਹਣੀਆਂ ਬਣ ਗਈਆਂ ਨੇ। ਆਹ ਦੇਖੋ ਇੱਧਰ ਆਪਣੀ B M W ਵੀ ਕਰਤੀ ਹੈ ਸਾਫ਼ ਅੱਜ, ਦੇਖੋ। ਚਲੋ ਦੋਸਤੋ, ਆਪਾਂ ਵੀ ਕਾਫੀ ਥੱਕ ਗਏ ਹਾਂ ਅੱਜ, ਗੱਡੀਆਂ ਧੋਣ ਤੇ ਕਾਫੀ ਟਾਈਮ ਲੱਗ ਗਿਆ। ਤੇ ਚਲੋ ਅੱਜ ਦਾ Vlog ਮੈਂ ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਜੇ ਪਸੰਦ ਆਇਆ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।